ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਹਾਲ ਚਾਲ ਤੁਹਾਡਾ ਸਾਰਿਆਂ ਦਾ? ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ, YouTube channel ਤੇ ਸਵਾਗਤ ਆ। ਹੋਰ ਕਿੱਦਾਂ ਮੇਰੇ ਭੈਣਾਂ ਭਰਾ, ਠੀਕ ਠਾਕ ਸਾਰੇ? ਮੈਂ ਦੋ ਦਿਨ ਮੇਰੇ ਤੋਂ ਵੀਡੀਓ ਬਣਾ ਨਹੀਂ ਹੋਈ। ਜੰਨਤ ਦੀ ਸਿਹਤ ਠੀਕ ਨਹੀਂ ਸੀ, ਉਹਨੂੰ ਜ਼ੁਕਾਮ ਤੇ ਖੰਘ ਨਾਲ ਹੀ ਬੁਖਾਰ ਸੀ। ਹੁਣ ਉੱਦਾਂ ਠੀਕ ਆ, ਥੋੜ੍ਹੀ ਜਿਹੀ ਠੀਕ ਆ, ਕਿਉਂਕਿ ਜੇ ਮੈਂ ਫੋਨ ਤੇ ਵਲੌਗ ਵੱਲ ਜਾਂਦੀ, ਫਿਰ ਉਹ ਵੀ ਕਹਿੰਦੀ ਕਿ ਮੈਂ ਵੀ ਕਰਨਾ ਮੰਮੀ ਤੁਹਾਡੇ ਨਾਲ। ਇੱਕ ਉਹਦੇ ਐਗਜ਼ਾਮ ਸਟਾਰਟ ਹੋਏ ਆ। ਹੋਰ ਸੁਣਾਓ, ਕਿੱਦਾਂ, ਠੀਕ ਠਾਕ ਸਾਰੇ? ਮੇਰੇ ਭੈਣਾਂ ਭਰਾ ਸਾਰੇ ਵੀਡੀਓ ਨੂੰ ਬਹੁਤ ਪਿਆਰ ਦੇਣ ਡਏ, ਇੱਦਾਂ ਹੀ ਪਿਆਰ ਦਿੰਦੇ ਰਹਿਣਾ ਅੱਗੇ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਬਾਕੀ ਹੋਰ ਕਿੱਦਾਂ, ਠੰਡ ਕਿੰਨੀ ਕੁ ਪੈਣ ਡਈ ਇੰਡੀਆ? ਸਾਡੇ ਤਾਂ ਨਹੀਂ, ਸਾਡੇ ਤਾਂ ਇੱਥੇ ਗਰਮੀ ਆ। ਉੱਦਾਂ ਮੀਂਹ ਪੈਂਦਾ ਰਹਿੰਦਾ, ਰੋਜ਼ ਹੀ ਪੈਣ ਡਿਆ ਵਾ। ਮਾੜੀ ਮੋਟੀ ਹੋਈ ਆ, ਪਰ ਸਾਡਾ ਸਦਾ ਬਹਾਰ ਮੌਸਮ ਇੱਦਾਂ ਦਾ ਹੀ ਰਹਿੰਦਾ। ਹੋਰ ਕਿੱਦਾਂ, ਤੁਸੀਂ ਚਾਹ ਪਾਣੀ ਪੀ ਲਿਆ ਸਾਰਿਆਂ ਨੇ? ਸਾਡੇ ਮਾਰਨਿੰਗ ਦੇ 7:15 ਹੋਏ ਆ। ਇਹ ਕੰਮ ਤੇ ਚੱਲ ਗਏ ਆ। ਮੈਂ ਸਵੇਰੇ ਉੱਠ ਗਈ ਸੀ 4 ਵਜੇ। 4 ਵਜੇ ਉੱਠ ਕੇ ਨਹਾ ਧੋ ਕੇ ਪਾਠ ਕੀਤਾ। ਪਾਠ ਕਰਕੇ ਚਾਹ ਪਾਣੀ ਪੀਣ ਲੱਗੀ ਆ। ਚਾਹ ਪਾਣੀ ਬਣਾ ਕੇ ਲੈ ਕੇ ਆਈ ਆ ਤੇ ਮੈਂ ਕਿਹਾ ਪਹਿਲਾਂ ਮੈਂ ਵੀਡੀਓ ਸਟਾਰਟ ਕਰ ਲਵਾਂ, ਤਾਂ ਫਿਰ ਮੈਂ ਕਿਹਾ ਮੈਂ ਚਾਹ ਪੀਂਦੀ ਆ। ਗੋਭੀ ਦੀ ਸਬਜ਼ੀ ਆ, ਨਾਲ ਚਾਹ ਵਾ, ਮੈਂ ਤੁਹਾਨੂੰ ਦਿਖਾਉਂਦੀ ਆ। ਪਰੌਂਠੇ, ਚਾਹ, ਗੋਭੀ ਦੀ ਸਬਜ਼ੀ। ਉਹ ਜੰਨਤ ਨੇ ਪੰਡਸਲ ਖਾਣੀ ਆ, ਉਹ ਵਾ। ਮੇਰੀ ਰਾਤ ਦੀ ਇੱਕ ਰੋਟੀ ਪਈ ਸੀ, ਮੈਂ ਉਹੀ ਗਰਮ ਕਰ ਲਿਆਂਦੀ, ਇੱਕ ਪਰੌਂਠਾ ਨਾਲ ਹੋਰ ਬਣਾ ਲਿਆ। ਉੱਧਰ ਗੁਰਬਾਣੀ ਚੱਲਦੀ ਪਈ ਆ। ਆ ਜੰਨਤ ਨੇ ਕੱਲ੍ਹ ਮੈਂ ਕਿਹਾ ਵੀ ਨਾ ਕਰ, ਆ ਪਤਾ ਨਹੀਂ ਕੱਲ੍ਹ ਕੀ ਫੇਰ ਬਣਾਉਣ ਬਹਿ ਗਈ ਹੈ। ਕਰੋਸ਼ੀਏ ਨਾਲ ਲੱਗੀ ਰਹਿੰਦੀ ਆ। ਇੱਕ ਇਹਨੇ ਆਹ ਬਣਾਇਆ, ਇੱਦਾਂ ਹੀ ਲੱਗੀ ਰਹਿੰਦੀ ਆ। ਜਦੋਂ ਛੁੱਟੀ ਆ ਜਾਂਦੀ ਆ, ਮੇਰਾ ਟਾਈਮ ਪਾਸ ਨਹੀਂ ਹੁੰਦਾ। ਬਾਕੀ ਕੋਈ ਨਹੀਂ, ਮੈਂ ਚਾਹ ਪੀ ਕੇ ਮਿਲਦੀ ਆ ਤੁਹਾਨੂੰ। ਆ ਜਾਓ ਮੇਰੇ ਭੈਣਾਂ ਭਰਾ, ਪੀ ਲਓ ਸਾਰੇ ਚਾਹ। ਮਿਲਦੀ ਆ ਮੈਂ ਤੁਹਾਨੂੰ ਬਾਅਦ ਵਿੱਚ। ਹਾਂਜੀ ਫਰੈਂਡ, ਹੁਣ ਮੈਂ ਸਵੇਰ ਦੀ ਮੈਂ ਅੱਜ ਥੋੜ੍ਹੀ ਬਿਜੀ, ਮੇਰਾ ਟਾਈਮ ਨਹੀਂ ਲੱਗਾ, ਸਫਾਈ ਸਫੂਈ ਕਰ ਲਈ ਆ। ਜੰਨਤ ਅਜੇ ਪ੍ਰੋਪਰ ਠੀਕ ਨਹੀਂ ਹੋਈ, ਉੱਦਾਂ ਫਰਕ ਆ ਉਹਨੂੰ। ਆਤੀ ਆ ਗਈ ਆ ਨੌਕਰਨੀ ਨੂੰ ਇੱਥੇ, ਜਿੱਦਾਂ ਆਪਾਂ ਆਤੀ ਕਹਿ ਦਿੰਦੇ ਆ। ਇਹ ਕੱਪੜੇ ਪ੍ਰੈਸ ਕਰਨ ਡਈ ਆ। ਮੈਂ ਬਣਾਉਣੇ ਆ ਮਟਰਾਂ ਵਾਲੇ ਚੌਲ। ਨਾਲੇ ਮੈਂ ਤੁਹਾਨੂੰ ਦਿਖਾਵਾਂ, ਸਾਨੂੰ ਮਿਲੇ ਸੀ ਅਨਾਰ। ਅਸੀਂ ਅਨਾਰ ਲੈ ਕੇ ਆਏ ਕੱਲ੍ਹ। ਜੰਨਤ ਉੱਧਰ ਲੱਗੀ ਹੋਈ ਆ। ਆ ਬੈਠੀ ਆ ਜੰਨਤ।
ਹਾਈ ਗਾਇਸ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸੋ
ਮੈਂ ਕਿਹਾ ਇਹਦੀ ਸਿਹਤ ਨਹੀਂ ਠੀਕ ਹੈਗੀ ਸੀ।
ਹਾਂ, ਬਹੁਤ ਦਿਨ ਹੋ ਗਏ ਮੈਂ ਬਿਮਾਰ ਹੋਈ ਸੀ, ਸੋ ਮੇਰੇ ਤੋਂ ਵਲੌਗ ਨਹੀਂ ਬਣਾ ਹੋਇਆ, ਬਟ ਮੈਂ ਕੱਲ੍ਹ ਜਾਂ ਰਾਤੀ ਮੈਂ ਇੱਕ ਛੋਟੀ ਜਿਹੀ ਵੀਡੀਓ ਪਾਈ ਸੀ YouTube shorts 'ਚ।
ਆਹ ਵੇਖ ਲੋ, ਭਾਵੇਂ ਬਿਮਾਰ ਆ ਤੇ ਆਹ ਕੰਮ ਕਰਨੋਂ ਨਹੀਂ ਹਟਦੀ। ਹੁਣ ਆਹ ਬਣਾ ਕੇ ਹਟੀ ਹੁਣੇ ਅਜੇ।
ਆਹ ਦੇਖੋ ਕਿਊਟ ਆ।
ਸਵੇਰ ਦੀ ਬੈਠੀ ਆ ਫੇਰ ਕਰੋਸ਼ੀਆ ਲੈ ਕੇ।
ਹੋਰ ਬਣਾਇਆ ਮੈਂ।
ਮੈਂ ਕਿਹਾ ਚੱਲ ਇਹਦਾ ਆ ਵੀ ਬਣਾ ਲੈਂਦੀ ਦੋ ਦੋ। ਮੈਂ ਟਿਊਟੋਰੀਅਲ ਵੀ ਤੁਹਾਨੂੰ ਦਊਂਗੀ ਇਸ ਵੀਡੀਓ 'ਚ, ਬਟ ਠਹਿਰ ਕੇ, ਕਿਉਂਕਿ ਰੋਟੀ ਵੀ ਖਾਣੀ, ਥੱਲੇ ਦਵਾਈ ਵੀ ਲੈਣੀ ਆ, ਖੰਘ ਲੱਗੀ ਆ ਹੁਣ ਮੈਂ।
ਇੱਕ ਐਗਜ਼ਾਮ ਚੱਲਦੇ ਪਏ ਇਹਦੇ, ਤਾਂ ਕਰਕੇ ਵਲੌਗ ਨਹੀਂ ਸਾਡੇ ਤੋਂ ਬਣਿਆ, 2 ਦਿਨ ਹੋ ਗਏ।
ਬਟ ਹੁਣ ਮੈਂ ਬੈਟਰ ਫੀਲ ਕਰਦੀ ਪਈ ਆ, ਕਿਉਂਕਿ ਮੈਂ ਦਵਾਈ ਵੀ ਲਈ ਆ ਤੇ ਸਟੀਮ ਵੀ ਲਈ ਆ।
ਮਿਲਦੇ ਆਂ ਤਾਂ ਫਰੈਂਡ ਤੁਹਾਨੂੰ। ਹਾਂਜੀ ਫਰੈਂਡ, ਮੈਂ ਲੱਗੀ ਹੁਣ ਚੌਲਾਂ ਨੂੰ ਤੜਕਾ ਲਾਉਣ। ਜੰਨਤ ਕਹਿੰਦੀ, "ਮੰਮੀ, ਚੱਲ ਨਮਕੀਨ ਰਾਈਸ ਬਣਾ ਲਓ।" ਮਟਰ, ਗਾਜਰਾਂ, ਮਟਰ, ਗਾਜਰਾਂ, ਆਲੂ, ਟਮਾਟਰ, ਪਿਆਜ਼, ਲਸਣ। ਮੈਂ ਕੁੱਕਰ 'ਚ ਲੱਗੀ ਆ ਬਣਾਉਣ। ਹਾਂਜੀ, ਫਿਰ ਮੈਂ ਲਸਣ ਪਾਤਾ ਵਿੱਚ। ਲਸਣ ਪਾਇਆ ਥੋੜ੍ਹਾ ਜਿਹਾ, ਇਹਦੇ ਨਾਲ ਨਾ ਥੋੜ੍ਹਾ ਟੇਸਟ ਬਹੁਤ ਵਧੀਆ ਆਉਂਦਾ ਚੌਲਾਂ ਦਾ। ਵਿੱਚ ਪਾਤੇ ਪਿਆਜ਼, ਵਿੱਚ ਪਾਤਾ ਜੀਰਾ। ਅੱਜ ਕੁਛ ਨਹੀਂ ਸੀ ਬਣਾਉਣ ਨੂੰ ਲੱਭਣ ਡਿਆ, ਮੈਂ ਕਿਹਾ ਚੱਲ ਅੱਜ ਫਿਰ ਇਹੀ ਖਾਂਦੇ ਆ। ਆਹ ਮੈਂ ਮੰਗਵਾਈ ਆ ਮਲੂੰਗਾਈ। ਇਹਨੂੰ ਇੰਡੀਆ ਬੋਲਦੇ ਆ ਸੁਹਾਂਜਣੇ ਦੇ, ਸੁਹਾਂਜਣਾ ਕਹਿੰਦੇ ਆ, ਪਰ ਮੈਨੂੰ ਨਹੀਂ ਪਤਾ, ਮੈਂ ਵੀ ਸੁਣਿਆ ਕਿਸੇ ਤੋਂ। ਇਹ ਮੈਂ ਕੱਲ੍ਹ ਪਰੌਂਠੇ ਬਣਾਉਣੇ ਆ ਮਲੂੰਗਾਈ ਦੇ ਪੱਤੇ ਪਾ ਕੇ, ਤੇ ਮੈਂ ਕੱਲ੍ਹ ਨੂੰ ਫੇਰ ਵਲੌਗ ਪਾਉਂਗੀ ਮੈਂ। ਪਾਤੇ ਮੈਂ ਮਟਰ ਵੀ ਪਾਤੇ, ਆਲੂ ਵੀ ਪਾਤੇ, ਗਾਜਰਾਂ ਵੀ ਪਾਤੀਆਂ। ਹੁਣ ਥੋੜ੍ਹਾ ਜਿਹਾ ਪਹਿਲਾਂ ਇਹਨਾਂ ਨੂੰ ਸੇਕ ਲਵਾਉਂਦੇ ਆਂ, ਬਾਅਦ ਵਿੱਚ ਪਾਵਾਂਗੇ ਚੌਲ। ਜੀ ਫਰੈਂਡ, ਚੌਲ ਪਾਤੇ ਮੈਂ ਵਿੱਚ, ਚੌਲ ਪਾਏ ਬਾਸਮਤੀ ਦੇ। ਤੇ ਹੁਣ ਮਿਲਾਂਗੇ ਤੁਹਾਨੂੰ ਜਦੋਂ ਖਾਵਾਂਗੇ। ਫਰੈਂਡਸ, ਚੌਲ ਗਏ ਸੀ ਮੁੱਕ, ਚੌਲ ਲੈ ਕੇ ਆਏ ਜੈਸਮੀਨ ਰਾਈਸ। ਇਹਦੇ ਵਿੱਚ ਪਾਉਂਗੀ, ਇਹਦੇ ਵਿੱਚ ਮੈਂ ਚੌਲ ਪਾਉਂਦੀ ਹੁੰਦੀ ਆ। ਫਿਰ ਇਹਨੂੰ ਇੱਥੋਂ ਥੱਲਿਓਂ ਦਬਾ ਕੇ, ਇੱਥੋਂ ਨੱਪ ਕੇ, ਇੱਥੋਂ ਫਿਰ ਥੱਲੇ ਚੌਲ ਕੱਢ ਲਈਦੇ। ਇੱਧਰ ਚੌਲ ਮੇਰੇ ਬਣ ਗਏ। ਆਹ ਦੇਖੋ, ਚੌਲ ਬਹੁਤ ਵਧੀਆ ਬਣੇ। ਆ ਜਾਓ ਫਰੈਂਡ, ਖਾ ਲਓ ਤੁਸੀਂ। ਯਮੀ ਯਮੀ।
ਹੁਣ ਮਿਲਦੇ ਖਾਣ। ਫਰੈਂਡਸ, ਖਾ ਲਓ, ਬਣ ਗਏ ਚੌਲ, ਬਹੁਤ ਵਧੀਆ ਬਣੇ। ਆਹ ਵੇਖ ਲਓ, ਭਾਵੇਂ ਆਲੂ ਪਾ ਦਿਓ, ਭਾਵੇਂ ਗਾਜਰਾਂ ਪਾ ਦਿਓ, ਭਾਵੇਂ ਮਟਰ ਪਾ ਦਿਓ। ਕਿਸੇ ਨੇ ਆਲੂ ਨਹੀਂ ਖਾਣੇ ਤੇ ਕਿਸੇ ਨੇ ਮਟਰ ਨਹੀਂ ਖਾਣੇ। ਆਹ ਕੁਛ ਆ। ਤੁਹਾਡੇ ਘਰਾਂ 'ਚ ਵੀ ਇਦਾਂ ਹੀ ਹੁੰਦਾ?
ਮੈਂ ਆਲੂ ਖਾਣੇ ਹੁੰਦੇ।
ਆਲੂ ਖਾਣੇ, ਜੰਨਤ ਦਾ ਇਹੀ ਕੰਮ ਹੁੰਦਾ। ਨਾਲ ਦਹੀਂ, ਜਿਹਨੇ ਦਹੀਂ ਖਾਣਾ ਦਹੀਂ ਖਾ ਲਓ, ਜਿਹਨੇ ਘਿਓ ਪਾ ਕੇ ਖਾਣਾ ਘਿਓ ਪਾ ਕੇ ਖਾ ਲਓ। ਆਜੋ ਫਰੈਂਡ, ਖਾ ਲਓ, ਮਿਲਦੇ ਆ ਤੁਹਾਨੂੰ ਖਾ ਕੇ। ਜੀ ਮਲੂੰਗਾ ਹੀ ਮੈਂ ਤੋੜ ਲਏ ਸਾਰੇ ਪੱਤੇ ਪੱਤੇ। ਆਹ ਦੇਖੋ, ਨਾਲ ਜੰਨਤ ਨੇ, ਨਾਲ ਮੈਂ, ਆਪਾਂ ਦੋਨਾਂ ਨੇ। ਹੁਣ ਇਹ ਮੈਂ ਤੁਹਾਨੂੰ ਕੱਲ੍ਹ ਵਾਲੇ ਵਲੌਗ 'ਚ ਦਿਖਾਉਂਗੀ। ਕੱਲ੍ਹ ਆਪਾਂ ਮੱਕੀ ਦੀ ਰੋਟੀ ਬਣਾਉਣੀ, ਜਿੱਦਾਂ ਆਪਾਂ ਇੰਡੀਆ ਨਹੀਂ ਮੇਥੀ ਵਾਲੀ ਰੋਟੀ ਬਣਾਈ ਦੀ ਮੇਥੀ ਪਾ ਕੇ, ਇੱਦਾਂ ਇਹਦੇ ਬਹੁਤ ਟੇਸਟੀ ਵੀ ਆ ਤੇ ਇਹਦੇ ਵਿੱਚ ਵਿਟਾਮਿਨ ਵੀ ਬਹੁਤ ਆ। ਇੰਡੀਆ ਇਹਨੂੰ ਕਹਿੰਦੇ ਸੁਹਾਂਜਣਾ, ਸੁਹਾਂਜਣੇ ਦੇ ਜਿਹੜੇ ਪੱਤੇ ਹੁੰਦੇ ਆ, ਇਹ ਬਹੁਤ ਜ਼ਿਆਦਾ ਸਿਹਤ ਲਈ ਚੰਗੇ ਆ। ਕੱਲ੍ਹ ਨੂੰ ਬਣਾਵਾਂਗੇ ਮੱਕੀ ਦੀ ਰੋਟੀ 'ਚ ਪਰੌਂਠੇ ਇਹਦੇ, ਤੇ ਫਿਰ ਤੁਹਾਨੂੰ ਮੈਂ ਦਿਖਾਉਂਗੀ ਕੱਲ੍ਹ ਦਾ ਵਲੌਗ। ਬਾਕੀ ਅੱਜ ਵਾਲੇ ਵਲੌਗ ਦਾ ਮੈਂ ਹੁਣ ਇੱਥੇ ਹੀ ਐਂਡ ਕਰਦੀ ਆ। ਮੈਨੂੰ ਦੱਸਿਓ ਸਾਰੇ ਜਾਣੇ ਕਿੱਦਾਂ ਦਾ ਲੱਗਾ। ਬਾਕੀ ਪਲੀਜ਼ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਵੀ ਦੱਸਿਆ ਕਰੋ। ਬਾਕੀ ਭੈਣੋ ਭਰਾਵੋ, ਜਿੱਦਾਂ ਤੁਸੀਂ ਪਹਿਲਾਂ ਪਿਆਰ ਦਿੱਤਾ ਪਹਿਲੀ ਵੀਡੀਓ ਨੂੰ, ਇਹਨੂੰ ਵੀ ਇਦਾਂ ਹੀ ਦਿਓ। Okay, bye bye.